ਹਾਂ, ਮੈਂ ਤਾਂ ਨਹਾ ਕੇ ਹੁਣ ਫ੍ਰੀ ਹੋਈ ਆ। ਹਾਏ, ਉੱਥੋਂ ਤਾਂ ਆਈ ਆ ਜਦ ਦੀ ਬੋਂਦਲੀ ਪਈ ਆ।
ਹਾਂ, ਮੈਂ ਤਾਂ ਜਾਂਦੇ ਨੇ ਨਹਾ ਲਿਆ ਸੀ ਤਾਂ ਹੀ। ਹੋਰ
ਹੋਰ ਹੁਣ ਮੈਂ ਵੀ ਫ੍ਰੀ ਹੋਈ ਤਾਂ ਹੀ ਹੋਈ ਨਹਾ ਨੂਹ ਕੇ ਮੈਂ ਕਿਹਾ।
ਹੂੰ, ਪੂਜਾ ਇੱਕ ਗੱਲ ਆ ਪਰ, ਮੈਂ ਕਿਹਾ ਦੇਖ ਲਾ ਆਪਾਂ ਮਿੰਨਤਾਂ ਵੀ ਕੀਤੀਆਂ, ਪੰਮੇ ਭਾਜੀ ਦਾ ਤਰਲੇ ਵੀ ਕੀਤੇ ਆ, ਦੇਖ ਲਾ ਪੈਸੇ ਨਹੀਂ ਦਿੱਤੇ ਹੈਗੇ।
ਨਹੀਂ, ਮੈਨੂੰ ਹੁਣ ਤੁਸੀਂ ਕਿਹਾ ਸੀ ਬੋਲੀ ਨਾ, ਵੀ ਪਿਆਰ ਨਾਲ ਗੱਲ ਕਰਨੀ ਆ।
ਹੂੰ
ਹੁਣ ਮੈਂ ਉਦਾਂ ਹੀ ਕੀਤੀ, ਕਿੰਨਾ ਅਸੀਂ ਪਿਆਰ ਨਾਲ ਗੱਲ ਕੀਤੀ।
ਪੂਜਾ, ਬਣਾਉਣ ਨੂੰ ਨਾ ਸਦੀਆਂ ਲੱਗ ਜਾਂਦੀਆਂ ਆ, ਵਿਗਾੜਨ ਨੂੰ ਬੰਦਾ ਮਿੰਟਾਂ 'ਚ ਵਿਗਾੜ ਲੈਂਦਾ ਆ।
ਨਹੀਂ, ਇਹ ਗੱਲ ਤਾਂ ਮੈਂ ਵੀ ਸਮਝਦੀ ਆ ਕਿ ਬਣਾਉਣ ਨੂੰ ਸਦੀਆਂ ਲੱਗ ਜਾਂਦੀਆਂ ਆ, ਵਿਗਾੜਨ ਨੂੰ ਇੱਕ ਦਿਨ 'ਚ ਵਿਗਾੜ ਲਓ ਤੁਸੀਂ। ਪਰ ਮੇਰੀ ਗੱਲ ਹੁਣ ਦੱਸੋ, ਮੈਂ ਜਦੋਂ ਤੁਸੀਂ ਮੈਨੂੰ ਇੱਥੋਂ ਸਮਝਾ ਕੇ ਤੁਰੇ ਸੀ ਕਿ ਬੋਲੀ ਨਾ, ਮੈਂ ਬੋਲੀ ਉੱਥੇ?
ਉਹ ਚੱਲ ਛੱਡ, ਮੇਰੀ ਗੱਲ ਸੁਣ, ਨਾ ਘੱਟ ਤੈਂ ਕੀਤੀ ਆ, ਨਾ ਘੱਟ ਮੈਂ ਕੀਤੀ ਆ। ਪੂਜਾ, ਬੋਲਿਆ ਮੈਂ ਵੀ ਬਹੁਤ ਆ, ਠੀਕ ਆ। ਅੱਜ ਦੇਖ ਲੈ ਸਾਡੀ ਜ਼ਬਾਨ ਦੀ ਵਜ੍ਹਾ ਨਾਲ ਸਾਨੂੰ ਨਹੀਂ ਪੈਸੇ ਨਹੀਂ ਦਿੱਤੇ, ਆਪਣਾ ਖਰਚਾ ਪਾਣੀ ਬੜਾ ਸੋਹਣਾ ਤੁਰ ਪਾਣਾ ਸੀਗਾ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਤਾਂ ਹੈਗੇ ਆ ਕਿ ਅਸੀਂ ਬੋਲੇ ਆ ਨਾ, ਅਸੀਂ ਨਾ ਘੱਟ ਮੈਂ ਕੀਤੀ ਨਾ ਘੱਟ ਤੂੰ ਕੀਤੀ, ਬੋਲੇ ਤਾਂ ਉਹ ਵੀ ਆ।
ਹੈਂ?
ਹੁਣ ਜੇ ਅਸੀਂ ਨੀਵੇਂ ਹੋ ਗਏ ਆ ਕਿ ਚੱਲ ਹੋਊ, ਸਾਨੂੰ ਅਸੀਂ ਮੰਨਦੇ ਆ ਆਪਣੀਆਂ ਗਲਤੀਆਂ, ਪਰ ਅੱਜ ਤਾਂ ਅਸੀਂ ਹਲੀਮੀ ਨਾਲ ਬੋਲੇ ਆ।
ਉਹ ਚੱਲ ਪੂਜਾ ਯਾਰ ਮੇਰੀ ਮੇਰੀ ਗੱਲ ਸੁਣ, ਉਹ ਆਪਣੇ ਨਾਲੋਂ ਉਮਰ 'ਚ ਵੀ ਵੱਡੇ ਸੀਗੇ, ਪਰ ਸਾਡਾ ਨਹੀਂ ਸੀ ਹੱਕ ਬਣਦਾ, ਠੀਕ ਆ। ਤੇਰੀ ਜ਼ਬਾਨ ਵੀ ਜ਼ਿਆਦਾ ਖੁੱਲੀ ਹੋ ਸੀਗੀ, ਚਾਹੇ ਹੁਣ ਤੂੰ ਗੁੱਸਾ ਕਰ ਇਸ ਗੱਲ ਦਾ। ਮੇਰੀ ਇੱਕ ਗੱਲ ਹੋਰ ਸੁਣ ਲੈ, ਹੁਣ ਮਾਤਾ ਦੀ ਪੈਨਸ਼ਨ ਆ, ਮਾਤਾ ਨੂੰ ਜਾ ਕੇ ਬੜੇ ਸੋਹਣੇ ਆਪਾਂ ਨਾਲ ਜਾਂਦੇ, ਪੈਨਸ਼ਨ ਕਢਾ ਕੇ ਲਿਆਂਦੇ, ਨਾਲੇ ਆਪਣਾ ਖਰਚਾ ਪਾਣੀ ਤੁਰ ਪਾਣਾ ਸੀਗਾ। ਹੈਂ? ਇੱਕ ਤੇਰੀ ਨਾ ਤੈਂ ਫੋਨ ਚੱਕਣ ਦਿੱਤਾ, ਤੇਰੀ ਲੁਤਰੀ ਨਹੀਂ ਬੰਦ ਹੁੰਦੀ।
ਨਹੀਂ, ਇੱਕ ਮੈਨੂੰ ਕੀ ਪਤਾ ਸੀ ਕਿ ਪੈਨਸ਼ਨ ਦੇ ਕਰਕੇ ਸਾਨੂੰ ਫੋਨ ਕਰਦੇ ਆ, ਮੇਰੀ ਅਕਲ ਤੇ ਪਰਦਾ ਪੈ ਗਿਆ।
ਹੈਂ? ਤੈਨੂੰ ਮੈਂ ਪੂਜਾ ਵੀਹ ਵਾਰੀ ਸਮਝਾਇਆ, ਪੜਦਾ ਇਹਨੂੰ ਖੋਲ, ਇਹਨੂੰ ਖੋਲ, ਇਹਨੂੰ ਮੱਤ ਨੂੰ ਆਪਣੀ ਨੂੰ ਖੋਲ, ਇਹਨੂੰ ਪੜਦੇ ਨੂੰ।
ਹਿੰਦੇ, ਇਹ ਸਭ ਕੁਝ ਮੈਂ ਤੇਰੇ ਕਰਕੇ ਕਰਦੀ ਸੀ, ਤਾਂ ਹੀ ਨਹੀਂ ਮੈਂ ਤੁਹਾਨੂੰ ਫੋਨ ਚੱਕਣ ਦਿੱਤਾ। ਮੈਂ ਕਿਹਾ ਚੱਲ ਜੇ ਦੋ ਤਿੰਨ ਲੇਟ ਆ ਜੂਗੀ ਮਾਤਾ, ਤੁਹਾਡਾ ਖਰਚਾ ਬਚੂਗਾ, ਉਹੀ ਸਾਡੇ ਪੈਸੇ ਚਾਰ ਬਚੂਗੇ। ਮੈਨੂੰ ਕੀ ਪਤਾ ਸੀ ਖਰਚਾ ਬਚਾਉਂਦੇ ਬਚਾਉਂਦੇ ਅਸੀਂ ਨੁਕਸਾਨ ਕਰਕੇ ਬੈਠ ਗਏ ਆ। ਨਾਲੇ ਮੈਨੂੰ ਕਿਹੜਾ ਪਤਾ ਸੀ ਕਿ ਉਹ ਪੈਨਸ਼ਨ ਲਈ ਫੋਨ ਕਰਦੇ ਆ ਸਾਨੂੰ ਕਿ ਲੈ ਆਣ ਜਾ ਕੇ। ਹੁਣ ਜੇ ਪਤਾ ਹੁੰਦਾ ਤਾਂ ਮੈਂ ਫੋਨ ਚੱਕ ਲੈਂਦੀ ਜਾਂ ਤੁਹਾਨੂੰ ਚੱਕ ਲੈਣ ਦਿੰਦੀ।
ਉਹ ਤਾਂ ਗੱਲ ਹੈਗੀ ਆ ਪੂਜਾ, ਹੁਣ ਮੈਂ ਦੱਸ ਤੈਨੂੰ ਕਿਆ ਦੱਸਾਂ। ਹੈਂ? ਜੇ ਉਹ ਫੋਨ ਕਰਦੇ ਸੀਗੇ ਆਪਣੀ ਭਲਾਈ ਲਈ ਕਰਦੇ ਸੀਗੇ, ਆਪਣੇ ਕੋਲ ਖਰਚਾ ਹੋ ਜਾਣਾ ਸੀਗਾ, ਪੈਨਸ਼ਨ ਆਪਣੇ ਹੱਥ 'ਚ ਹੋ ਜਾਣੀ ਸੀਗੀ। ਦੇਖ ਦੋ ਰੋਟੀਆਂ ਦੀ ਗੱਲ ਸੀਗੀ, ਕਿੰਨੀਆਂ ਕੁ ਰੋਟੀਆਂ ਕਿਤੇ ਖਾ ਜਾਣੀਆਂ ਸੀ ਮਾਤਾ ਨੇ। ਉਹ ਜਿੱਥੇ ਆਪਾਂ ਖਾਂਦੇ ਆ, ਦੋ ਫੁਲਕੇ ਮਾਤਾ ਖਾ ਜਾਂਦੀ। ਪੂਜਾ, ਤੂੰ ਦੋ ਦਿਨਾਂ ਦੀ ਗੱਲ ਕਰਦੀ ਸੀ, ਦੋ ਮਹੀਨੇ ਪਿੱਛੇ ਪੈ ਗਏ ਆ, ਠੀਕ ਆ। ਮੈਂ ਤੈਨੂੰ ਪਤਾ ਕਿੰਨਾ ਆਪਣੇ ਪੈਗ ਤੋਂ ਵੀ ਦੁਖੀ ਆ, ਮੈਂ ਤਾਂ ਆਪਣਾ ਪੈਗ ਵੀ ਛੱਡ ਦਿੱਤਾ ਹੁਣ।
ਨਾ ਤੈਨੂੰ ਪੈਗ ਦੀ ਪਈ ਆ, ਇੱਥੇ ਦੋ ਮਹੀਨੇ ਹੋ ਗਏ ਉਹੀ ਸੂਟ ਪਾਣੀ ਉਹੀ ਲਾਹੁਣੀ ਆ। ਹੈਂ, ਮੈਂ ਸੂਟ ਨਹੀਂ ਸਵਾ ਸਕੀ ਆ ਦੋ ਮਹੀਨਿਆਂ ਦੇ ਵਿੱਚ ਇੱਕ ਵੀ।
ਬੱਸ ਕਰ, ਬੱਸ ਕਰ, ਬਥੇਰੇ ਤੇਰੇ ਕੋਲ ਸੂਟ ਪਏ ਆ, ਤੇਰੇ ਲਈ ਲਿਆਣਾ ਮੈਂ ਨਵਾਂ ਥਾਨ।
ਸ਼ਿੰਦੇ, ਮੈਂ ਕਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਤਾਂ ਗੱਲ ਸਾਡੀ ਨਹੀਂ ਬਣੀ, ਪਰ ਮੇਰੇ ਕੋਲ ਇੱਕ ਸਕੀਮ ਆ।
ਲੈ ਹੁਣ ਤੇਰੇ ਕੋਲ ਕਿਹੜੀ ਸਕੀਮ ਆ ਪੂਜਾ ਯਾਰ?
ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲੈ।
ਹਾਂ
ਪਹਿਲੀ ਨੂੰ ਮਿਲਣੀ ਆ ਪੈਨਸ਼ਨ, ਉਹ ਤੋਂ ਸੱਤ ਦਿਨ ਪਹਿਲਾਂ ਆਪਾਂ ਮਾਈ ਨੂੰ ਲੈ ਆਵਾਂਗੇ,
ਹਾਂ। ਯਾਰ ਹੋ ਤੂੰ ਕਿੱਦਾਂ ਲਿਆਉਂਗੀ ਪੂਜਾ ਮਾਤਾ ਨੂੰ ਦੱਸ?
ਬਹਾਨਾ ਮਾਰ ਕੇ ਲੈ ਆਵਾਂਗੇ।
ਕਿਹੜਾ ਬਹਾਨਾ?
ਆਪਾਂ ਮਾਈ ਨੂੰ ਕਵਾਂਗੇ, ਉਹਨਾਂ ਨੂੰ ਕਵਾਂਗੇ ਕਿ ਭਾਈ ਸਾਡੇ ਵਿਆਹ ਆ, ਅਸੀਂ ਉੱਥੇ ਜਾਣਾ, ਮਾਤਾ ਇੱਥੇ ਰਹੂਗੀ ਮਗਰੋਂ।
ਹਾਂ।
ਫਿਰ ਅਸੀਂ ਜਾ ਕੇ ਜਿੱਦਣ ਟਾਈਮ ਹੋਊਗਾ ਆਪਾਂ ਪੈਨਸ਼ਨ ਲੈ ਆਵਾਂਗੇ।
ਅੱਛਾ ਅੱਛਾ, ਤੇਰਾ ਕਹਿਣ ਦਾ ਮਤਲਬ ਇਹ ਆ ਕਿ ਮਾਤਾ ਨੂੰ ਉਧਰੋਂ ਆਪਾਂ ਪੰਜ ਸੱਤ ਦਿਨ ਪਹਿਲਾਂ ਲੈ ਆਣਾ ਆ, ਠੀਕ ਆ, ਆਪਾਂ ਬਾਹ ਵਿਆਹ ਦਾ ਬਹਾਨਾ ਲਾ ਕੇ ਕਿ ਮਾਤਾ ਘਰ ਆ ਜਾ ਕਿ ਪੰਜ ਸੱਤ ਦਿਨ ਰਹਿਣਾ, ਪਹਿਲੀ ਤਰੀਕ ਆ ਜਾਣੀ ਆ, ਤੂੰ ਪੈਨਸ਼ਨ ਕਢਾ ਲੈਣੀ ਆ।
ਹਾਂ, ਤੂੰ ਮੇਰੀ ਗੱਲ ਸੁਣਿਆ? ਲੈ ਆਵਾਂਗੇ। ਹਾਂ
ਬੜੀ ਦਿਮਾਗੀ ਆ ਪੂਜਾ ਤੂੰ।
ਬਸ, ਹਾਂ ਤਾਂ ਹੀ ਕਹਿੰਦੀ ਮੇਰੀ ਗੱਲ ਪੂਰੀ ਤਾਂ ਸੁਣ ਲਓ।
ਅੱਛਾ ਅੱਛਾ, ਚੱਲ ਠੀਕ ਆ, ਠੀਕ ਆ ਮਹਾਰਾਜ, ਠੀਕ ਆ।
ਅੱਛਾ, ਮੇਰੀ ਹੁਣ ਸਕੀਮ ਚੱਲੂਗੀ?
ਚੱਲੂਗੀ, ਉਹ ਮੈਂ ਕਿਹਾ ਪੂਰੀ ਭੱਜੂਗੀ।
ਯਾਰ ਮੈਂ ਕਿਹਾ ਹੋਰ ਚਾਰ ਪੰਜ ਦਿਨ ਰਹਿ ਗਏ ਆ, ਮੈਂ ਕਿਹਾ ਉੱਧਰੋਂ ਇੱਦਾਂ ਨਾ ਮੈਂ ਕਰਾਂ, ਮਾਤਾ ਨੂੰ ਇੱਥੋਂ ਲੈ ਜਾਊਂਗਾ, ਨਾਲੇ ਮਾਤਾ ਦੀ ਪੈਨਸ਼ਨ ਲੈ ਲਊਂਗਾ, ਨਾਲੇ ਮਾਤਾ ਨੂੰ ਦਵਾ ਲੈ ਦਊਂਗਾ, ਸਿੱਧਾ ਹੀ ਸ਼ਿੰਦੇ ਦੇ ਘਰ ਛੱਡ ਆਊਂਗਾ ਚੁੱਪ ਕਰਕੇ ਜਾ ਕੇ।
ਹੂੰ ਨਹੀਂ, ਸੁਣੋ ਮੇਰੀ ਗੱਲ, ਜਦੋਂ ਉਹ ਛੱਡ ਕੇ ਜਾਂਦੇ ਹੁੰਦੇ, ਉਹ ਦਵਾ ਲੈ ਕੇ ਦੇ ਕੇ ਜਾਂਦੇ ਹੁੰਦੇ ਆ। ਤੁਸੀਂ ਹੁਣ ਠੇਕਾ ਲਿਆ ਆ? ਚੁੱਪ ਕਰਕੇ ਪੈਨਸ਼ਨ ਆਪਣੇ ਹੱਥ 'ਚ ਕਰਿਓ ਤੇ ਐਦੀ ਛੱਡਿਓ, ਆਪੇ ਦਵਾ ਲੈ ਕੇ ਦਊਗੇ ਉਹ।
ਮੇਰੀ ਗੱਲ ਸੁਣ, ਪੈਸੇ ਵੀ ਤਾਂ ਅਸੀਂ ਖਾਧੇ ਆ ਚੌਂ ਮਹੀਨਿਆਂ ਦੇ, ਸਮਝ ਲਾ ਅਗਲਾ ਮਹੀਨਾ ਵੀ ਲੈ ਕੇ ਆਉਣਾ।
ਤੇ ਫਿਰ
ਫੇਰ ਕੀ ਹੋ ਗਿਆ ਜੀ ਅਸੀਂ ਦਵਾ ਲੈ ਦੇਵਾਂਗੇ।
ਸ਼ਿੰਦਾ ਫੋਨ ਕਰਦਾ।
ਇਹ ਕਾਹਦੇ ਕਰਨ ਲੱਗ ਪਿਆ ਪਹਿਲਾਂ ਇੰਨੇ ਦਿਨ?
ਕਿਆ ਪਤਾ ਮੈਨੂੰ, ਚੱਕੂਗੇ ਤਾਂ ਪਤਾ ਲੱਗੂ, ਚੱਕ ਲਓ।
ਹੈਲੋ,
ਹੈਲੋ,
ਹਾਂ ਸ਼ਿੰਦੇ।
ਹਾਂ ਭਾਜੀ, ਕਿੱਦਾਂ ਹਾਲ?
ਠੀਕ ਆ, ਵਧੀਆ ਵਧੀਆ।
ਅੱਛਾ ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ ਕੀਤਾ ਸੀਗਾ ਫੋਨ, ਸਾਡੇ ਨਾ ਪੂਜਾ ਦੇ ਰਿਸ਼ਤੇਦਾਰਾਂ ਦੇ ਉੱਧਰ ਵਿਆਹ ਆ, ਫਿਰ ਅਸੀਂ ਵਿਆਹ ਜਾਣਾ ਸੀਗਾ।
ਹਾਂ ਦੱਸ। ਅੱਛਾ,
ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਸੀ, ਫੋਨ ਕੀਤਾ ਸੀਗਾ, ਫਿਰ ਮੈਂ ਕਿਹਾ ਮਾਤਾ ਨੂੰ ਅਸੀਂ ਪਹਿਲਾਂ ਨਾ ਲੈ ਜਾਈਏ।
ਇਹ ਮਾਤਾ ਨੂੰ ਹੁਣ ਮੈਨੂੰ ਪੁੱਛਣਾ ਪੈਣਾ ਆ ਵੀ ਮਾਤਾ ਮੰਨਦੀ ਆ ਜਾਂ ਨਹੀਂ ਮੰਨਦੀ।
ਨਹੀਂ, ਅਸੀਂ ਤਾਂ
ਨਹੀਂ ਤੁਸੀਂ ਘਰ ਨੂੰ ਜੰਦਾ ਲਾ ਜਾਓ।
ਉਹ ਚੰਗਾ, ਤੁਹਾਨੂੰ ਪਤਾ ਫਿਰ ਵੀ ਡਰ ਵਾ ਅੱਜ ਕੱਲ੍ਹ ਮਾਹੌਲ ਕਿੱਦਾਂ ਦਾ ਚੱਲਦਾ, ਫਿਰ ਮਾਤਾ ਰਹਿ ਲੂਗੀ।
ਲੈ ਦੱਸ,
ਮੈਂ ਕਿਹਾ ਮਾਤਾ ਨੂੰ ਲੈ ਜਾਂਦੇ ਆ ਪਹਿਲੀ ਚਾਰ ਪੰਜ ਦਿਨ ਜਿਹੜੇ ਹੈਗੇ।
ਤੇ ਤੂੰ ਕਿਹੜਾ ਇੱਥੇ ਗਹਿਣੇ ਦੱਬਿਓ ਆ ਵੀ ਜਿਹੜਾ ਕੋਈ ਮਗਰੋਂ ਚੋਰ ਲੈ ਚੱਲਿਆ।
ਕਿ ਮਾਤਾ ਨੂੰ।
ਹੁਣ ਪੰਜ ਚਾਰ ਦਿਨ ਹੋਰ ਰਹਿੰਦੇ ਆ, ਮੈਂ ਮਾਤਾ ਨੂੰ ਪੈਨਸ਼ਨ ਲੈ ਕੇ ਫਿਰ ਤੈਨੂੰ ਛੱਡ ਜਾਊਂਗਾ।
ਉਹ ਨਹੀਂ ਭਰਾਵਾ, ਤੂੰ ਪੁੱਛ ਮਾਤਾ ਨੂੰ, ਪੁੱਛ, ਆਪਣੇ ਕੋਲੋਂ ਨਾ ਗੱਲਾਂ ਕਰੀ ਜਾ, ਮਾਤਾ ਨਾਲ ਕਰਾ ਗੱਲ, ਨਹੀਂ ਤਾਂ ਮੇਰੀ ਮਾਤਾ ਨੂੰ ਪੁੱਛ ਤੂੰ।
ਚੱਲ ਠੀਕ ਆ, ਤੂੰ ਇੱਧਰ ਹੀ, ਮੈਂ ਮਾਤਾ ਨੂੰ ਪੁੱਛਦਾ, ਮਾਤਾ ਉੱਧਰ ਕਮਰੇ 'ਚ ਆ।
ਹਾਂ, ਪੁੱਛ ਮਾੜਾ ਜਿਹਾ ਮਾਤਾ ਕੀ ਕਹਿੰਦੀ ਹੈ।
ਸ਼ਿੰਦੇ ਦਾ ਫੋਨ ਆਇਆ ਆ, ਉਹ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਮਾਤਾ ਨੂੰ ਪੰਜ ਸੱਤ ਕੁ ਦਿਨ ਹੈ ਨਾ ਸਾਡੇ ਘਰ ਭੇਜ ਦਿਓ, ਤੇ ਪੂਜਾ ਦੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ, ਉਹ ਕਹਿੰਦਾ ਉਹਨੇ ਵਿਆਹ ਜਾਣਾ ਆ।
ਕੀ ਕਹਿੰਦਾ? ਨਹੀਂ, ਮੇਰੀ ਗੱਲ ਸੁਣ, ਆ ਹੋਰ ਪੰਜਾਂ ਚੌਂ ਦਿਨਾਂ ਨੂੰ ਪੈਨਸ਼ਨ ਮਿਲਣ ਵਾਲੀ ਆ, ਫੇਰ ਮੁੜ ਕੇ ਫੇਰ ਮੈਂ ਉੱਥੋਂ ਆਉਂਗੀ ਤੈਨੂੰ ਪੈਨਸ਼ਨ ਲੈ ਕੇ ਦੇਣ ਨੂੰ।
ਮੈਂ ਤਾਂ ਕਿਹਾ ਸੀ ਮਾਤਾ ਨੂੰ ਇੱਦਾਂ, ਕਹਿੰਦਾ ਫੇਰ ਕੋਈ ਫੇਕ ਹੀ ਹੋ ਗਿਆ, ਕਹਿੰਦਾ ਮਾਤਾ ਰਹਿ ਲਵੇ ਸਾਡੇ ਘਰ।
ਹਾਂ।
ਮੈਂ ਕਿਹਾ ਤੂੰ ਜੰਦੇ ਲਾ ਜਾ, ਮਾਤਾ ਵੀ ਨਹੀਂ ਮੰਨਦਾ, ਹੁਣ ਕੀ ਕਵਾਂ ਮੈਂ ਉਹਨੂੰ।
ਉਹ ਚੱਲ। ਹਮ, ਨਹੀਂ, ਮੇਰੀ ਗੱਲ ਸੁਣ, ਫਿਰ ਉਹਨੂੰ ਕਹਿ ਵੀ ਮੈਂ ਹੁਣ ਪੈਨਸ਼ਨ ਕਢਾ ਕੇ ਦੇ ਕੇ ਹੀ ਤੁਹਾਨੂੰ ਜਾਊਂਗੀ ਮੈਂ, ਤੇ ਨਾਲੇ ਮੈਂ ਨਹੀਂ ਉੱਥੇ ਇਕੱਲੀ ਨੇ ਰਹਿਣਾ, ਮੇਰਾ ਨਹੀਂ ਜੀਅ ਲੱਗਦਾ ਉੱਥੇ।
ਸ਼ਿੰਦੇ, ਉਹ ਗੱਲ ਸੁਣ, ਮੈਂ ਮਾਤਾ ਨੂੰ ਪੁੱਛਿਆ,
ਹਾਂਜੀ ਭਾਜੀ।
ਹਾਂ।
ਹੁਣ ਮਾਤਾ ਕਹਿੰਦੀ ਵੀ ਹੋਰ ਥੋੜੇ ਦਿਨਾਂ ਨੂੰ ਪਹਿਲਾਂ ਮੈਂ ਪੈਨਸ਼ਨ ਲੈ ਕੇ ਤੈਨੂੰ ਫੇਰ ਹੀ ਜਾਊਂਗੀ ਉੱਧਰ।
ਹਾਂ।
ਪਹਿਲਾਂ ਉਹ ਕਹਿੰਦੀ ਮੈਂ ਹੁਣ ਉੱਧਰ ਚੱਲ ਜਾਵਾਂ, ਫਿਰ ਤੈਨੂੰ ਪੈਨਸ਼ਨ ਲੈਣ ਦੇਣ ਆਊਂਗੀ, ਦੁਬਾਰਾ ਫਿਰ ਤੂੰ ਮੈਨੂੰ ਛੱਡਣ ਜਾਊਂਗਾ। ਉਹ ਕਹਿੰਦੀ ਫਿਰ ਤਾਂ ਮੈਂ ਇੱਦਾਂ ਹੀ ਘੁੰਮਦੀ ਰਹੂੰਗੀ। ਕਹਿੰਦੀ ਉਹਨੂੰ ਕਹ ਜੰਦੇ ਲਾ ਜਾਓ ਤੇ ਨਾਲੇ ਮੈਂ ਇਕੱਲੀ ਨਹੀਂ ਰਹਿਣਾ ਹੈਗਾ ਘਰ।
ਲੈ ਕੱਲੀ ਨੂੰ ਕਿੱਥੇ ਆ ਦੱਸ, ਕੱਲੀ ਨੂੰ ਕੀ ਹੋਇਆ? ਕੱਲੀ ਰਹਿ ਸਕਦੀ ਆ। ਬਾਕੀ ਜਿਹੜੀ ਗੱਲ ਰਹੀ ਆ ਪੈਨਸ਼ਨ ਦੀ, ਅਸੀਂ ਪੰਜਾਂ ਚੌਂ ਦਿਨਾਂ ਤੱਕ ਮੁੜ ਆਣਾ ਆ, ਫੇ ਆ ਕੇ ਤੈਨੂੰ ਪੈਨਸ਼ਨ ਉਦੋਂ ਕਢਵਾ ਕੇ ਉਦੋਂ ਤੈਨੂੰ ਦੇ ਦੇਵਾਂਗੇ, ਉਦੋਂ ਮਾਤਾ ਨੂੰ ਭੇਜ ਦੇਵਾਂਗੇ ਅਸੀਂ। ਰਹਿ ਕਾਹਤੋਂ ਨਹੀਂ ਸਕਦੀ ਮਾਤਾ?
ਹੁਣ ਹੁਣ ਰਹਿਣਾ ਤਾਂ ਮਾਤਾ ਨੇ ਆ, ਮਾਤਾ ਨਹੀਂ ਮੰਨਦੀ ਤਾਂ ਮੈਂ ਕੀ ਕਰਾਂ?
ਲੈ ਆਹ ਚੰਗੀਆਂ ਗੱਲਾਂ ਆ, ਰਾਤ ਆ ਮਾੜਾ ਹੈਂਡ ਫ੍ਰੀ ਕਰਤਾ।
ਹੈਂਡ ਫ੍ਰੀ ਆ ਭਰਾਵਾ, ਮਾਤਾ ਸੁਣਦੀ। ਮਾਤਾ ਕਹਿ ਦੋ ਤੁਸੀਂ ਵੀ ਰਹਿਣਾ ਜਾਂ ਨਹੀਂ ਰਹਿਣਾ।
ਨਾ ਨਾ ਛਿੰਦੇ, ਮੈਂ ਨੀ ਕੱਲੀ ਨੇ ਰਹਿਣਾ ਉੱਥੇ।
ਲੈ ਬਸ,
ਮਾਤਾ ਤੈਨੂੰ ਕੱਲੀ ਨੂੰ ਕੀ ਹੋਣ ਲੱਗਾ ਉੱਥੇ?
ਉਹ ਨਹੀਂ ਮੰਨਦੇ ਹੁਣ ਹੈਗੇ।
ਰਹਿਣਾ ਪੈਣੀ ਆ ਤੈਨੂੰ।
ਉਹ ਭਰਾਵਾ ਸੁਣ ਮੇਰੀ ਗੱਲ, ਜੰਦੇ ਲਾ ਕੇ ਚੱਲ ਜਾਓ ਵਿਆਹ ਤੇ ਮੈਂ ਮਾਤਾ ਨੂੰ ਪਹਿਲੀ ਤਰੀਕ ਨੂੰ ਹਨਾ ਪੈਨਸ਼ਨ ਲੈ ਕੇ ਛੱਡ ਜਾਊਂਗਾ ਤੇਰੇ ਕੋਲ।
ਚੰਗਾ ਚੰਗਾ, ਸਲਾਹਾਂ ਨਾ ਦੇ ਭਰਾਵਾ, ਚੰਗਾ।
ਚੱਲ ਠੀਕ ਆ। ਕਮਾਲ ਹੋ ਗਈ, ਦੇਖ ਲਾ।
ਹੋਰ।
ਲੈ ਦੇਤਾ ਮਾਤਾ ਨੇ ਜਵਾਬ।
ਕੀ ਕਹਿੰਦੀ ਮੰਮੀ? ਅੱਛਾ।
ਮਾਤਾ ਕਹਿੰਦੀ ਮੈਂ ਨਹੀਂ ਇਕੱਲੀ ਨੇ ਰਹਿਣਾ।
ਹਾਂ।
ਕਹਿੰਦੀ ਹੁਣ ਆ ਦੋ ਚੌਂ ਦਿਨਾਂ ਨੂੰ ਪਹਿਲੀ ਆ, ਕਹਿੰਦੀ ਮੈਂ ਉਦੋਂ ਨਹੀਂ ਆਉਂਗੀ ਇਹਨੂੰ ਪੈਨਸ਼ਨ ਲੈ ਕੇ ਦੇ ਕੇ।
ਆਹੋ। ਚੱਲ ਵਧੀਆ, ਮਾਤਾ ਨੇ ਆਪੇ ਜਵਾਬ ਦਿੱਤਾ, ਕਿਤੇ ਜਾਣ ਨੂੰ ਨੀ ਤਿਆਰ ਹੋ ਗਈ।
ਆਹੋ। ਲੈ ਕਹਿੰਦਾ ਤੂੰ ਮਾਤਾ ਨਾਲ ਗੱਲ ਕਰਾ, ਮਾਤਾ ਨਾਲ ਗੱਲ ਕਰਾ, ਹੈਂਡ ਫ੍ਰੀ ਕਰ।
ਹਾਂ।
ਮੈਂ ਕਿਹਾ ਮਾਤਾ ਸੁਣਦੀ ਆ। ਕਹਿੰਦਾ ਕ- ਕੋਲ ਨੂੰ ਕਰ।
ਹੂੰ।
ਮਾਤਾ ਕਹਿੰਦੀ ਮੈਂ ਨਹੀਂ ਆਉਣਾ। ਕਹਿੰਦੀ ਹੁਣ ਮੈਂ ਪੰਜਾਂ ਚੌਂ ਦਿਨਾਂ ਨੂੰ ਫਿਰ ਤੇ ਇੱਧਰ ਨੂੰ ਆਉਂਗੀ, ਫਿਰ ਇੱਧਰ ਨੂੰ ਆਉਂਗੀ, ਮੈਂ ਤਾਂ ਕਹਿੰਦੀ ਫਿਰ ਇੱਧਰ ਹੀ ਰਹੂੰਗੀ।
ਆਹੋ, ਫਿਰ ਜੰਦਾ ਲਾ ਜਾਣ।
ਆਹੋ ਕਹਿੰਦਾ, ਮੈਂ ਕਿਹਾ ਤੂੰ ਜੰਦਾ ਲਾ ਜਾ, ਇੱਥੇ ਕੀ ਹੋ ਜਾਊਗਾ।
ਹਾਂ, ਆਹੋ ਫਿਰ ਠੀਕ ਆ, ਹੋਰ ਕੀ ਆ ਐਵੇਂ। ਚੱਲ ਵਧੀਆ ਹੋਇਆ ਮਾਤਾ ਨੇ ਜਵਾਬ ਦੇ ਦਿੱਤਾ।
ਤੇ ਮਾਤਾ ਨੇ ਆਪ ਜਵਾਬ ਦੇ ਦਿੱਤਾ ਹੈ ਨਾ, ਨਹੀਂ ਤਾਂ ਉਹਨੇ ਪਤਾ ਕੀ ਕਹਿਣਾ ਸੀ, ਖਰੇ ਪੰਮਾ ਨਹੀਂ ਆਉਣ ਦਿੰਦਾ।
ਚੱਲ ਕੋਈ ਨੀ।
ਹਾਂ।
ਪੂਜਾ।
ਹਾਂਜੀ।
ਉਰੇ ਆ। ਮੈਂ ਪੰਮੇ ਨੂੰ ਫੋਨ ਕਰਕੇ ਹਟਿਆ, ਤੇਰੀ ਆਹ ਸਕੀਮ ਵੀ ਫੇਲ ਹੋ ਗਈ।
ਅੱਛਾ।
ਮਾਤਾ ਕਹਿੰਦੀ ਮੈਂ ਨਹੀਂ ਆਣਾ ਹੈਗਾ।
ਨਹੀਂ, ਮਾਤਾ ਨੇ ਕਿਉਂ ਨਹੀਂ ਆਣਾ? ਮਾਤਾ ਨੂੰ ਕੀ ਬਿਮਾਰੀ ਪਈ ਆ? ਹੈਂ, ਕੱਲੀ ਉਹਨੇ ਇਨਫੈਕਸ਼ਨ ਹੀ ਆ, ਆਣਾ ਨਹੀਂ ਉਹਨੇ।
ਪੂਜਾ, ਮੈਂ ਤਾਂ ਫੋਨ ਕੀਤਾ ਸੀਗਾ ਪਰ ਨਹੀਂ ਮੰਨੀ, ਫੋਨ ਦੇ ਉੱਤੇ ਉਹਨੇ ਜਵਾਬ ਦੇ ਦਿੱਤਾ।
ਤੁਸੀਂ ਦੱਸਿਆ ਨਹੀਂ ਵੀ ਅਸੀਂ ਮੈਰਿਜ ਤੇ ਜਾਣਾ ਆ? ਦੋ ਚਾਰ ਦਿਨ ਦੀ ਗੱਲ ਆ।
ਉਹ ਸਾਰਾ ਕੁਝ ਦੱਸ ਦਿੱਤਾ ਮੈਂ, ਮੈਰਿਜ ਤੇ ਜਾਣਾ ਆ, ਪੰਮੇ ਨੂੰ ਫੋਨ ਕੀਤਾ ਸੀ, ਹੈਂਡ ਫ੍ਰੀ ਕਰਕੇ ਮਾਤਾ ਨੇ ਆਪ ਕਿਹਾ ਮੇਰੇ ਤੋਂ ਨਹੀਂ ਆ ਹੋਣਾ, ਕਹਿੰਦੀ ਮੈਂ ਪੈਨਸ਼ਨ ਲੈ ਕੇ ਆਉਂਗੀ।
ਫੇਰ?
ਹਾਂ, ਇਹ ਤਾਂ ਹੋ ਗਈ ਸਕੀਮ ਤੇਰੀ ਫੇਲ। ਪੂਜਾ, ਮੈਂ ਤਾਂ ਫੋਨ ਦੇ ਉੱਤੇ ਬਹਾਨਾ ਮਾਰਿਆ ਸੀਗਾ ਮਾਤਾ ਨੂੰ ਕਿ ਚੱਲ ਮਾਤਾ ਨੂੰ ਲੈ ਆਉਂਦੇ ਹਾਂ, ਪੰਜ ਸੱਤ ਦਿਨ ਪਹਿਲੇ ਆ ਜਾਊਗੀ। ਮੂਹਰੇ ਮਾਤਾ ਕਹਿੰਦੀ ਮੈਂ ਨਹੀਂ ਆਉਣਾ, ਇਹ ਨਹੀਂ ਬਹਾਨਾ ਚੱਲਿਆ। ਹੁਣ ਕੋਈ ਸਕੀਮ ਹੋਰ ਲਾਣੀ ਪੈਣੀ ਹੈ। ਤੂੰ ਦੱਸ ਕੀ ਸਕੀਮ ਲਾਈਏ? ਹੈ ਤੇਰੇ ਕੋਲ ਕੋਈ ਸਕੀਮ?
ਨਹੀਂ ਸ਼ਿੰਦੇ, ਸਾਰੀਆਂ ਸਕੀਮਾਂ ਮੈਂ ਹੀ ਲੜਾਈ ਜਾਵਾਂ, ਤੂੰ ਵੀ ਤਾਂ ਦਿਮਾਗ ਲਾ ਹੀ ਸਕਦਾ ਆ। ਮੇਰੀ ਗੱਲ ਇੱਕ ਨਾਲੇ ਸੁਣ, ਹੁਣ ਦੱਸ ਅਸੀਂ ਕੀ ਕਰੀਏ? ਪੂਰਾ ਮਹੀਨਾ ਪਿਆ, ਖਰਚਾ ਕੋਲ ਹੈ ਨਹੀਂ। ਅਸੀਂ ਤਾਂ ਹੁਣ ਬਹਾਨਾ, ਮੈਂ ਤਾਂ ਤੈਨੂੰ ਕਿਹਾ ਸੀਗਾ ਵੀ ਲਾ ਦੇ, ਹੁਣ ਤੇਰੇ ਕੋਲ ਹੀ ਨਹੀਂ ਗੱਲ ਬਣੀ ਹੈਗੀ।
ਹੁਣ ਮੈਂ ਦੱਸ ਪੂਜਾ ਕੀ ਕਰਾਂ ਯਾਰ?
ਮੈਂ ਕੀ ਕਰਾਂ, ਭੋਲਾ ਜਿਹਾ ਬਣ ਜਾਨਾ ਆ।
ਲੈ ਬੱਸ ਕਰਿਆ ਕਰ ਤੂੰ, ਭੋਲਾ ਜਿਹਾ ਬਣ ਜਾਣਾ ਆ। ਮੈਂ ਜਾਨ ਦੇ ਦਵਾਂ ਆਪਣੀ? ਨਹੀਂ ਮੰਨੀ ਉਹ।
ਨਹੀਂ, ਤੂੰ ਪਰਮਜੀਤ ਭਾਜੀ ਨੂੰ ਕਹਿ ਹੀ ਸਕਦਾ ਸੀ ਕਿ ਸਾਡਾ ਟਾਈਮ ਲੰਘਾਵੇ, ਦੋ ਚਾਰ ਦਿਨ ਦੀ ਗੱਲ ਆ।
ਕਿਹਾ ਹੀ ਆ, ਮੈਂ ਡਾਂਗ ਮਾਰਦਾ ਪਰਮਜੀਤ ਦੇ?
ਉੱਦਾਂ ਤਾਂ ਦੋ ਦਿਨ ਲੇਟੇ ਲੈਣ ਆਉਂਦੇ ਹੁੰਦੇ ਸੀ, ਹੁਣ ਚਾਰ ਦਿਨ ਪਹਿਲਾਂ ਨਹੀਂ ਛੱਡ ਕੇ ਜਾ ਸਕਦੇ।
ਪੂਜਾ, ਤੂੰ ਆਪਣੇ ਘਰ ਦੇ ਖਰਚੇ ਸੁਣਾਈ ਜਾਂਦੀ ਆ ਕਿ ਮੈਂ ਕਿੰਨੀ ਤੰਗ ਵਾਂ। ਮੈਨੂੰ ਪੁੱਛ ਕੇ ਦੇਖ ਮੈਂ ਕਿੰਨਾ ਤੰਗ ਆ। ਜਦੋਂ ਸ਼ਾਮ ਪੈਂਦੀ ਆ ਨਾ ਪੂਜਾ, ਮੈਨੂੰ ਪੈਗ ਨਹੀਂ ਮਿਲਦਾ, ਆ ਜਾਨ ਨਿਕਲਦੀ ਮੇਰੀ ਜਾਨ।
ਅੱਛਾ, ਹੈਗੀ ਮੇਰੇ ਕੋਲ ਸਕੀਮ, ਜੇ ਮੰਨੇ।
ਕਿਹੜੀ ਕਿਹੜੀ?
ਐਦਾਂ ਕਰ, ਨਾਲ ਦੇ ਘਰ ਚੋਰੀ ਕਰ ਲਾ, ਜੇ ਰਹੀ ਗੱਲ ਤਾਂ ਸੜਕ ਤੇ ਕਿਸੇ ਨੂੰ ਲੁੱਟ ਲਾ। ਨਾਲੇ ਤਾਂ ਉੱਦਾਂ ਕੰਮ ਤਾਂ ਕਰਨਾ ਨਹੀਂ, ਕੋਈ ਧੰਦਾ ਨਹੀਂ ਕਰਨਾ, ਵਿਹਲੇ ਨੇ ਬਸ ਸ਼ਰਾਬਾਂ ਹੀ ਪੀਣੀਆਂ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋਇਆ? ਉਹ ਬੱਸ ਕਰ, ਬੱਸ ਕਰ। ਪੂਜਾ, ਆਖੇ ਤੂੰ ਦੱਸ ਮੈਂ ਚੋਰ ਵਾਂ? ਹੈਂ, ਆਖੇ ਚੋਰੀ ਕਰ ਲੈ।
ਨਹੀਂ, ਹੋਰ ਤਾਂ ਤੂੰ ਕੰਮ ਧੰਦਾ ਕਰਨਾ ਨਹੀਂ ਕੋਈ, ਮੈਂ ਇਸੇ ਕਰਕੇ ਕਹਿਤਾ ਕਿ ਚੋਰੀ ਕਰ ਲਾ।
ਸਕੀਮ ਤਾਂ ਤੇਰੀ ਪੂਜਾ ਵਧੀਆ ਆ, ਕਿਉਂ ਨਾ ਮੈਂ ਤੇਰੀਆਂ ਬਾਲੀਆਂ ਤੋਂ ਸ਼ੁਰੂਆਤ ਕਰ ਲਵਾਂ।
ਨਹੀਂ, ਹੁਣ ਕੀ ਸੋਚਣ ਲੱਗ ਗਏ? ਕੋਈ ਪਲਾਨ ਬਣਾਣੇ ਚੋਰੀ ਕਰਨ ਦਾ?
ਹਾਂ, ਕਰਦਾ ਆ ਪਲਾਨਿੰਗ, ਚੋਰੀ ਦੀ ਕਰਦਾ ਪਲਾਨਿੰਗ। ਪਰ ਰੋਟੀ ਰੋਟੀ ਲਿਆ ਕੇ ਦੇ ਮੈਨੂੰ, ਕੰਮ ਧੰਦਾ ਦੇਖਾਂ ਕੋਈ ਬਾਹਰ ਜਾ ਕੇ ਮੈਂ।
ਕੰਮ ਕਰਨਾ।
ਬੈਠੀ ਗੱਲਾਂ ਮਾਰੀ ਜਾਂਦੀ ਐ ਇੱਥੇ।
ਆਪ ਨਾ ਹੱਥ ਹਿਲਾਇਓ ਦੋਨੋਂ ਹੀ ਭਰਾ, ਬਸ ਮਾਂ ਦੀ ਪੈਨਸ਼ਨ ਦੀ ਖਾਤਰ ਨਾ ਦੋਨੋਂ ਜਾਣੇ ਕੁੱਕੜਾਂ ਵਾਂਗੂ ਫਸੇ ਰਹੇ ਹੋ।
ਮਾਤਾ ਤਿਆਰ ਹੋ ਗਏ?
ਹੋਰ ਤਿਆਰ ਹੀ ਆ।
ਚੱਲੀਏ, ਮੈਂ ਕਿਹਾ ਲਈਏ ਪੈਨਸ਼ਨ ਫੇਰ।
ਹਾਂ ਚਲੋ।
ਤੇ ਫੇਰ ਇਦਾਂ ਕਰੋ, ਆਪਣੇ ਜਿਹੜੇ ਸਮਾਨ ਹੈਗਾ ਆ ਉਹ ਚੱਕ ਲਓ, ਤੇ ਮੈਂ ਆਉਂਦੇ ਹੋਏ ਨੇ ਤੁਹਾਨੂੰ ਹਨਾ ਪੈਨਸ਼ਨ ਲੈ ਕੇ ਸ਼ਿੰਦੇ ਦੇ ਛੱਡ ਆਉਣਾ ਆ।
ਹੂੰ। ਤੂੰ ਸਮਾਨ ਮੇਰਾ ਕਾਹਦਾ? ਦੋ ਸੂਟ ਆ, ਇੱਕ ਆਹ ਆ, ਇੱਕ ਹੋਰ ਆ, ਬਸ। ਹੋਰ ਮੇਰਾ ਸਮਾਨ ਕਾਹਦਾ ਉੱਥੇ?
ਲੈ ਮਾਤਾ, ਤੂੰ ਹੋਰ ਕੀ ਲੈਣਾ ਆ?
ਚਲੋ ਤੁਰੋ ਫੇਰ।
ਉਹ ਰੋਟੀ ਖਾਣੀ ਆ ਬੜੀ ਸੋਹਣੀ, ਰੋਟੀ ਖਾ ਕੇ ਰੱਬ ਦਾ ਨਾਂ ਲਿਆ ਕਰ, ਸ਼ੁਕਰ ਕਰਿਆ ਕਰ।
ਲੈ ਹੋਰ ਮੈਂ ਕਿਹੜਾ ਮੰਗਦੀ ਆ?
ਨਹੀਂ ਤੇ ਹੋਰ ਹੁਣ ਤੂੰ ਬਦਾਮ ਖਾਣੇ ਆ? ਹੁਣ ਜਾ, ਤੈਨੂੰ ਛੱਡਣ ਚੱਲੇ, ਮੈਂ ਤੇਰਾ ਫੜਾ ਦੇਣੀ ਬੈਗ, ਅਲਮਾਰੀ 'ਚ ਹੀ ਪਿਆ।
ਹਾਂ, ਬਦਾਮ
ਚੱਲ ਦੇ ਬੈਗ ਮਾਤਾ ਦਾ।
ਮੇਰੇ ਤਾਂ ਅੱਗੇ ਨੀ ਦੰਦ ਕੰਮ ਕਰਦੇ, ਬਦਾਮ ਦੇਣੇ ਆ ਤੂੰ ਮੈਨੂੰ ਨਾਲੇ।
ਆ ਲੈ ਫੜ ਮਾਤਾ, ਲਾਡਲਾ ਪੁੱਤ ਤੇਰਾ ਡੀਕਦਾ ਹੋਣਾ ਆ।
ਲੈ ਉਹਨੇ ਕੀ ਡੀਕਣਾ ਆ, ਪੈਨਸ਼ਨ ਤਾਂ ਤੁਸੀਂ ਰੱਖ ਲੈਣੀ ਆ।
ਲੈ। ਮਾਤਾ ਜੇ ਮੇਰੀ ਵਾਰੀ ਆ ਤਾਂ ਪੈਨਸ਼ਨ ਮੈਂ ਹੀ ਰੱਖਣੀ ਆ, ਜਦੋਂ ਉਹਦੀ ਵਾਰੀ ਆ ਤੇ ਉਹ ਰੱਖਦਾ ਆ।
ਤੇ ਜੇ ਜਦ ਮੈਂ ਪੈਨਸ਼ਨ ਹੁੰਦੀ ਮੇਰੇ ਹੱਥ ਤਾਂ ਹੀ ਡੀਕਦੇ ਆ, ਉਦਾਂ ਕਿੱਥੇ ਮੈਨੂੰ ਡੀਕਦੇ ਆ ਤੁਸੀਂ? ਨਾਲੇ ਉਹਨੇ ਡੀਕਣਾ ਮੈਨੂੰ। ਚਲੋ ਹੋਰ ਚੱਲੀਏ। ਮੇਰੀ ਗੱਲ ਸੁਣ ਲੈ ਇੱਕ ਇੱਥੇ ਹੀ, ਮੈਨੂੰ ਹਜ਼ਾਰ ਕੁ ਰੁਪਈਆ ਦੇ ਦੇਈਂ, ਉਹਨਾਂ ਕੋਲ ਖਬਰੇ ਕੁਛ ਹੈਗਾ ਕਿ ਨਹੀਂ ਹੈਗਾ, ਖਰੇ ਖਰਚੇ ਤੇ ਤੰਗੇ ਹੀ ਆ ਉਹ, ਤੇ ਮੈਂ ਆਪਣਾ ਖਰਚ ਪਾਣੀ ਤਾਂ ਮਾੜਾ ਮੋਟਾ ਦਵਾ ਦਾਰੂ ਦਾ ਕੁਛ ਕਰ ਲਊਂਗੀ।
ਹਾਂ। ਨਹੀਂ, ਉਹ ਸਾਨੂੰ ਦਿੰਦੇ ਹੁੰਦੇ ਆਪਣੀ ਪੈਨਸ਼ਨ ਚੋਂ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੇਣੇ ਆ।
ਲੈ ਉਹਦਾ ਕਿੰਨਾ ਖਿਆਲ ਆ, ਪਹਿਲੇ ਹਜ਼ਾਰ ਰੁਪਈਆ ਜਾਣੀ ਕਿ ਦਸੌਂਦ ਕੱਢਣਾ ਉਹਨਾਂ ਲਈ ਹੈ ਨਾ। ਚੱਲ ਐਂਦੀ ਆ ਜਾ।
ਇੱਕ ਮਿੰਟ ਇੱਧਰ ਆਇਓ, ਸੁਣਿਆ ਮੇਰੀ ਗੱਲ?
ਇੱਕ ਤਾਂ ਤੂੰ ਹਾਕਾ ਬਹੁਤ ਮਾਰਦੀ ਆ ਮਗਰੋਂ। ਹਾਂ, ਹੁਣ ਕੀ ਹੋ ਗਿਆ?
ਗੱਲ ਸੁਣੋ ਮੇਰੀ।
ਹਾਂ।
ਹਾਂ,
ਸੁਣੋ ਮੇਰੀ ਗੱਲ, ਇੰਨੇ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਉਨੀ ਦਵਾ ਘੱਟ ਲੈ ਦਿਓ।
ਤਾਂ ਮੈਂ ਕਿਹੜਾ ਉਹ ਦਵਾ ਲੈ ਕੇ ਦੇਣੀ ਆ, ਦਵਾ ਤਾਂ ਉਹਨੇ ਲੈ ਕੇ ਦੇਣੀ ਆ। ਉਹ ਤਾਂ ਚਲੋ ਮੈਂ ਆਪਣੇ ਵੱਲੋਂ ਆ ਵੀ ਥੋੜ੍ਹੀ ਜਿਹੀ ਦਵਾ ਲੈ ਦਊਂਗਾ, ਗੁਜ਼ਾਰਾ ਹੁੰਦਾ ਰਹੂਗਾ ਮਾਤਾ ਦਾ।
ਆਹੋ, ਚੱਲ ਦੇਖ ਲਿਓ ਆਪਣੇ ਹਿਸਾਬ ਨਾਲ।
ਮੈਂ ਕਹਿ ਦਊਂਗਾ ਡਾਕਟਰ ਨੇ ਦਵਾ ਘੱਟ ਕਰ ਦਿੱਤੀ ਆ, ਹੁਣ ਘੱਟ ਖਾਇਆ ਕਰ।
ਆਹੋ, ਲੈ ਹੋਰ ਕੀ ਆ ਹੁਣ।
ਹਾਂ ਚੱਲ ਮੈਂ ਆਇਆ ਫੇਰ।
ਛਿੰਦੇ, ਮੈਂ ਕਿਹਾ ਅੱਜ ਪਹਿਲੀ ਆ, ਅੱਜ ਉਹਨਾਂ ਨੇ ਆ ਜਾਣਾ ਮਾਤਾ ਨੂੰ ਛੱਡਣ।
ਹੂੰ
ਮੇਰੀ ਗੱਲ ਇੱਕ ਸੁਣ ਲਓ।
ਫੇਰ?
ਕਹਿੰਦੇ ਫੇਰ ਸਾਡੇ ਕੋਲ ਖਰਚਾ ਹੈ ਨਹੀਂ, ਅਸੀਂ ਮਾਤਾ ਨੂੰ ਕੰਨ ਕਿੱਦਾਂ ਰੱਖਣਾ ਆ? ਐਦਾਂ ਕਰਦੇ ਆ, ਜੋਤੀ ਦੀਦੀ ਦੇ ਲਾ ਜਾਂਦੇ ਪੰਦਰਾਂ ਦਿਨ ਆਰਾਮ ਨਾਲ, ਆਪੇ ਹੀ ਪਿੱਛੇ ਨੂੰ ਲੈ ਜੂਗੇ ਮੋੜ ਕੇ ਮਾਤਾ ਨੂੰ, ਇੱਥੇ ਆ ਜਾਣਾ ਉਹਨਾਂ ਨੇ ਛੱਡਣ।
ਆਹੋ, ਸਹੀ ਗੱਲ ਆ, ਇੱਥੇ ਛੱਡ ਕੇ ਆਪਾਂ ਔਖੇ ਹੋਵਾਂਗੇ।
ਪਤਾ ਕੀ ਆ, ਖਰਚਾ ਹੈ ਨਹੀਂ ਕੋਲ, ਹੁਣ ਕਿਸੇ ਤਰ੍ਹਾਂ ਤਾਂ ਅਸੀਂ ਨਿਕਲਣਾ ਹੈ, ਬਚਣਾ ਹੀ ਹੈ ਇਸ ਖਰਚੇ ਤੋਂ। ਤੁਹਾਨੂੰ ਨਹੀਂ ਪਤਾ ਉਹਨਾਂ ਨੇ ਆ ਜਾਣਾ ਆ।
ਹੂੰ
ਮੈਂ ਬੈਗ ਪੈਕ ਕੀਤੇ ਹੋ ਆ, ਚਲੋ ਤੁਰੋ, ਏਦਾਂ ਹੀ ਚੱਲਦੇ ਆ।
ਚੱਲ ਚੱਕ ਲਿਆ ਫਿਰ, ਚੱਕ ਲਿਆ, ਚੱਕ ਲਿਆ, ਚੱਲੀਏ ਫਿਰ।
ਆਹੋ
ਹੋਰ ਕੀ ਕਰਨਾ, ਮੈਂ ਤਾਂ ਆਪ ਬਹੁਤ ਤੰਗ ਹਾਂ। ਚੱਕ ਲਿਆ।
ਚਲੋ।
ਉਹ ਤਾਂ ਰਹਿਣ ਦੇ, ਬਾਹਰੋਂ ਲੋਕ ਲਾਏ ਜਾਣਾ, ਆ ਜਾ।
ਆਹੋ ਕੋਈ ਨਹੀਂ, ਬਸ ਫਟਾਫਟ ਨਿਕਲੋ, ਚਲੋ।
ਫੜ ਮਾਤਾ ਬੈਗ, ਗੇਟ ਖੜਕਾ ਲਾ। ਮਾਤਾ ਜਿੰਦਾ ਲੱਗਾ ਆ,
ਲੋਕ ਲੱਗਾ ਆ।
ਚੱਲ ਕਿਤੇ ਗਏ ਹੋਣੇ ਆ, ਆ ਜਾਊਗੇ। ਤੂੰ ਇੱਥੇ ਬਹਿ ਜਾ।
ਹੂੰ, ਇੱਥੇ ਬਹਿ ਜਾਵਾਂ ਮੈਂ?
ਆਹੋ ਫੇਰ ਜਦੋਂ ਬਹਿ ਜਾ, ਜਦੋਂ ਆਊਗੇ ਫੇਰ ਚੱਲ ਜਾਊਗੇ, ਲੈ ਜਾਊਗੇ ਅੰਦਰ ਨੂੰ ਤੈਨੂੰ। ਕਿਤੇ ਗਏ ਹੋਣੇ ਆ, ਫੋਨ ਕਰਕੇ ਦੇਖ ਲਵਾਂ।
ਆਹੋ, ਫੋਨ ਕਰਕੇ ਤਾਂ ਦੇਖ।
ਫੋਨ ਨਹੀਂ ਚੁੱਕਦੇ, ਪੂਜਾ ਨੂੰ ਲਾ ਕੇ ਦੇਖ ਲੈਣਾ।
ਹਾਂ,
ਨਹੀਂ ਚੱਕਦੇ, ਇੱਥੇ ਬਹਿ ਜਾ, ਮੈਂ ਤਾਂ ਹੁਣ ਚੱਲਿਆ, ਮੈਨੂੰ ਗਰਮੀ ਲੱਗਦੀ ਆ।
ਫੇਰ ਮੇਰੀ ਗੱਲ ਸੁਣ, ਮੈਨੂੰ ਲੈ ਜਾ ਨਾਲ, ਕੀ ਪਤਾ ਕਿਤੇ ਦੂਰ ਨੇੜੇ ਗਏ ਹੋਣ, ਮੈਂ ਇੱਥੇ ਕਿੰਨਾ ਕੁ ਚਿਰ ਬੈਠੀ ਰਹੂੰਗੀ।
ਲੈ ਮਾਤਾ, ਹੁਣ ਮੈਂ ਤੈਨੂੰ ਲੈ ਕੇ ਜਾਵਾਂ, ਫਿਰ ਉਹ ਆ ਜਾਊਗਾ, ਮੈਂ ਤੈਨੂੰ ਛੱਡਣ ਆ ਜਾਊਂਗਾ। ਬਸ ਮੈਨੂੰ ਇਹੀ ਕੰਮ ਆ, ਕਦੀ ਲੈ ਜਾ ਤੇ ਕਦੀ ਛੱਡ ਜਾ। ਮੈਂ ਚੱਲਿਆ, ਇੱਥੇ ਬਹਿ ਜਾ ਤੂੰ।
ਨਹੀਂ ਛੱਡੇ ਤੁਸੀਂ ਮਾਤਾ ਨੂੰ?
ਹੋਰ ਛੱਡਿਆ ਆ।
ਅੱਛਾ, ਚੱਲ ਵਧੀਆ ਕੀਤਾ।
ਦਵਾਈ ਮੈਂ ਲੈਤੀ ਸੀ ਥੋੜ੍ਹੀ, ਤੇ ਫਿਰ ਮੈਂ ਜਾ ਕੇ ਪਹਿਲਾਂ ਦੋ ਤਿੰਨ ਵਾਰੀ ਗੇਟ ਖੜਕਾਇਆ, ਕਿਸੇ ਨੇ ਨਹੀਂ ਖੋਲ੍ਹਿਆ।
ਹਾਂ। ਹਾਂ।
ਫਿਰ ਮੈਂ ਅੰਦਰ ਨੂੰ ਝਾਤੀਆਂ ਝੂਤੀਆਂ ਮਾਰੀਆਂ, ਅੰਦਰ ਕੋਈ ਨਹੀਂ ਸੀਗਾ।
ਫੇਰ? ਹਾਂ।
ਫਿਰ ਮੈਂ ਫੋਨ ਕੀਤਾ ਸ਼ਿੰਦੇ ਨੂੰ, ਮੈਂ ਕਿਹਾ ਇੱਥੇ ਆਲੇ ਦੁਆਲੇ ਹੋਣੇ ਆ, ਉਹਨੇ ਨਹੀਂ ਚੱਕਿਆ। ਫਿਰ ਮੈਂ ਪੂਜਾ ਨੂੰ ਕੀਤਾ, ਉਹਨੇ ਵੀ ਨਹੀਂ ਚੱਕਿਆ। ਫਿਰ ਮਾਤਾ ਮੈਨੂੰ ਕਹਿੰਦੀ ਮੈਨੂੰ ਨਾਲ ਹੀ ਲੈ ਚੱਲ, ਮੋੜ ਕੇ ਫੇਰ ਛੱਡ ਜਾਵੀਂ ਜਦੋਂ ਆਊਗੇ। ਮੈਂ ਕਿਹਾ ਦੱਸ ਮਾਤਾ, ਮੈਂ ਤੇ ਆਹੀ ਮੈਨੂੰ ਕੰਮ ਆ, ਮੈਂ ਕਦੀ ਤੈਨੂੰ ਲੈਣ ਆ ਜਾਵਾਂ, ਕਦੀ ਛੱਡਣ ਆ ਜਾਵਾਂ।
ਹਾਂ।
ਇੱਥੇ ਬਹਿ ਜਾ, ਮੈਂ ਕਿਹਾ ਗੇਟ ਦੇ ਮੂਹਰੇ, ਜਦੋਂ ਆਊਗੇ ਤਾਂ ਚੱਲ ਜਾਈਂ ਅੰਦਰ। ਮੈਂ ਗੇਟ ਮੂਹਰੇ ਬਿਠਾ ਆਇਆ।
ਹਾਂ, ਨਹੀਂ ਇੰਨੀ ਧੁੱਪ ਆ, ਇੰਨੀ ਗਰਮੀ ਆ, ਤੁਸੀਂ ਉੱਥੇ ਗੇਟ ਮੂਹਰੇ ਬਿਠਾ ਕੇ ਆ ਗਏ ਉੱਥੇ?
ਨਹੀਂ ਫਿਰ ਮੈਂ ਕੀ ਕਰਾਂ?
ਹੈ ਦੱਸ।
ਲੈ ਦਾ ਉਹੀ ਗੱਲਾਂ ਫਿਰ ਦੱਸ ਯਾਰ, ਸਾਡਾ ਕੰਮ ਸੀਗਾ ਛੱਡਣ ਜਾਣਾ, ਦਵਾਈ ਲੈ ਕੇ ਦੇਣੀ, ਮੈਂ ਛੱਡ ਆਇਆ, ਪੈਨਸ਼ਨ ਲੈ ਲਈ, ਦਵਾਈ ਦੇ ਆਇਆ, ਹਜ਼ਾਰ ਰੁਪਇਆ ਖਰਚਾ ਦੇ ਆਇਆ, ਹੁਣ ਮੈਂ ਛੱਡ ਆਇਆ। ਹੁਣ ਗਾਂਹ ਦੀ ਤਾਂ ਉਹਨਾਂ ਦੀ ਟੈਨਸ਼ਨ ਆ।
ਨਹੀਂ ਜੇ ਫੋਨ ਚੱਕ ਲੈਂਦੇ ਫੇਰ ਵੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਲਾਗੇ ਆ ਕਿੱਥੇ ਹੈਗੇ ਕਿੱਥੇ ਨੇ।
ਤੇ ਆਏ ਗਏ ਹੁਣੇ, ਉਹ ਕਿਹੜਾ ਕਿਤੇ ਕੈਨੇਡਾ ਨੂੰ ਚਲ ਗਏ ਆ।
ਹਾਂ, ਐਦਾਂ ਨਹੀਂ ਸੀ ਕਰਨਾ ਤੁਸੀਂ, ਚੱਲ ਮੋੜ ਲਿਆਂਦੇ, ਫਿਰ ਅਗਲਾ ਆਪੇ ਹੀ ਆ ਕੇ ਲੈ ਜਾਂਦਾ।
ਲੈ ਆਉਂਦੇ ਰਹਿਣ ਉਹ, ਫੇਰ ਫੇਰ ਕਹਿੰਦਾ ਛੱਡਣ ਨਹੀਂ ਆਏ।
ਨਹੀਂ ਉੱਥੇ ਨਾ ਕੋਈ ਆਂਢ ਗੁਆਂਢ ਇਦਾਂ ਦਾ ਵੀ ਬਾਹਰ ਨਿਕਲ ਕੇ ਕੋਈ ਦੇਖ ਲਵੇ, ਉੱਥੇ ਗਰਮੀ 'ਚ ਕਿੱਥੇ ਬੈਠੀ ਰਹੂਗੀ ਉਹ, ਕਿਸੇ ਨੇ ਪਾਣੀ ਦਾ ਘੁੱਟ ਵੀ ਨਹੀਂ ਉਹਨੂੰ ਤੋਂ ਦੇਣਾ।
ਉਹ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਆਪੇ ਮੰਗ ਕੇ ਪੀ ਲਊਗੀ, ਬੱਚੀ ਥੋੜੋ ਆ।
ਹਾਏ ਹਾਏ, ਗਲਤ ਹੀ ਕੀਤਾ ਤੁਸੀਂ ਏਦਾਂ।
ਲੈ ਲੈ ਗਲਤ ਕੀਤਾ ਉੱਥੇ।
ਚੱਲ ਬਾਕੀ ਦਾ ਜੋ ਵੀ ਮਰਜ਼ੀ ਹੈਗਾ ਆ, ਨਹੀਂ ਲੋਕੀ ਕੀ ਕਹੂਗੇ ਦੇਖ ਕੇ, ਕਹਿਣਾ ਦੱਸ ਆ ਮਾਂ ਪਤਾ ਨਹੀਂ ਕਾਹਤੇ ਗੇਟਾਂ ਮੂਹਰੇ ਬੈਠੀ ਆ, ਅਗੇ ਅਗਲੇ ਕੋਈ ਪੁੱਛੂਗਾ ਫੇ ਕੀ।
ਸਾਡੇ ਗੇਟਾਂ ਮੂਹਰੇ ਤਾਂ ਨਹੀਂ ਬੈਠੀ, ਉਹਨਾਂ ਦੇ ਗੇਟਾਂ ਮੂਹਰੇ ਬੈਠੀ ਆ। ਹੁਣ ਉਹਦੀ ਵਾਰੀ ਆ ਤੇ ਉਹਦੀ ਉਹਨੇ ਸਾਂਭਣਾ, ਹੁਣ ਉਹਦੀ ਟੈਨਸ਼ਨ ਆ। ਸਾਡੀ ਵਾਰੀ ਸੀ ਪੈਨਸ਼ਨ ਲੈਣ ਦੀ, ਅਸੀਂ ਪੈਨਸ਼ਨ ਲੈ ਲਈ। ਹੁਣ ਉਹਦੀ ਵਾਰੀ ਆ ਟੈਨਸ਼ਨ ਲੈਣ ਦੀ ਵੀ ਅੰਦਰ ਮਾਤਾ ਨੂੰ ਲੈ ਕੇ ਜਾਣਾ। ਹੁਣ ਉਹ ਆਲੇ ਦੁਆਲੇ ਕਿਤੇ ਬੈਠੇ ਹੋਊਗੇ, ਆ ਜਾਊਗੇ। ਜਾ ਤੂੰ ਆਪਣਾ ਰੋਟੀ ਸਬਜ਼ੀ ਦਾ ਕਰ, ਮੈਨੂੰ ਘੜੀ ਆਰਾਮ ਕਰ ਲੈਣ ਦੇ।
ਹਾਂ, ਮੈਂ ਸੌਣ ਲੱਗਾ ਘੜੀ।
ਸੌਂ ਜਾਓ।
ਹਾਂ, ਪਰੇਸ਼ਾਨ ਕੀਤਾ ਪਿਆ।
ਕੀ ਕਰਾਂ ਮੈਂ? ਓ ਹੋ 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 ਹੋ। ਹਾਏ, ਪਿਆਸ ਮੈਨੂੰ ਲੱਗੀ ਪਈ ਆ, ਕੀ ਕਰਾਂ ਹੁਣ ਮੈਂ? ਪਾਣੀ ਕਿੱਥੋਂ ਪੀਣਾ ਮੈਂ? ਹੈਂ, ਛੱਡ ਕੇ ਮੈਨੂੰ ਇੱਥੇ ਚਲਾ ਗਿਆ। ਮੈਂ ਕਿਹਾ ਮੈਨੂੰ ਨਾਲ ਲੈ ਜਾ। ਦੱਸ ਕੀ ਪਤਾ ਅਗਲੇ ਕਦੋਂ ਆਉਣ, ਕਦੋਂ ਨਾ ਆਉਣ। ਮੈਂ ਇੱਥੇ ਬੈਠੀ ਰਵਾਂ, ਧੁੱਪ 'ਚ ਸੜੀ ਜਾਵਾਂ ਮੈਂ ਬੈਠੀ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਓ ਹੋ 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 ਹੋ। ਕੀ ਕਰਾਂ ਮੈਂ? ਬੈਠ ਵੀ ਨਹੀਂ ਹੁੰਦਾ। ਚੱਲ ਇੱਥੇ ਢੋ ਜਿਹੀ ਲਾ ਕੇ ਬਹਿ ਜਾਂਦੀ ਆ, ਹੋਰ ਕੀ ਕਰਾਂ। ਹਾਂ। ਕਦੇ ਆਪਣੇ ਪੁੱਤਾਂ ਨੂੰ ਦੁੱਧ ਨੂੰ ਨਹੀਂ ਸੀ ਤਰਸਣ ਦਿੱਤਾ ਤੇ ਅੱਜ ਮੈਂ ਪਾਣੀ ਨੂੰ ਤਰਸਦੀ ਆ। ਕੋਈ ਹੈ? ਕੋਈ ਹੈ? ਪਾਣੀ, ਪਾਣੀ।
ਦੁੱਧਾਂ ਨਾਲ ਪੁੱਤ ਪਾਲਕੇ ਉਹ ਪਿੱਛੋਂ ਪਾਣੀ ਨੂੰ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਦੁੱਧਾਂ ਨਾਲ ਪੁੱਤ ਪਾਲਕੇ ਉਹ ਪਿੱਛੋਂ ਪਾਣੀ ਨੂੰ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਦੁੱਧਾਂ ਨਾਲ ਪੁੱਤ ਪਾਲਕੇ।